ਕਿਸੇ ਵੀ property ਨੂੰ ਖਰੀਦਣ ਤੋਂ ਪਹਿਲਾਂ 90% ਲੋਕ ਇਹ ਗਲਤੀਆਂ ਕਰਦੇ ਆ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ property ਕਿੱਥੇ ਖਰੀਦਣੀ ਆ, ਕਿਹਦੇ ਥਰੂ ਖਰੀਦਣੀ ਆ ਤੇ ਕਿੰਨੇ ਰੇਟ 'ਤੇ ਖਰੀਦਣੀ ਆ, ਜਿਹਦੇ ਕਰਕੇ ਫਿਰ ਉਹ ਜਾਣੇ ਅਣਜਾਣੇ 'ਚ ਲੱਖਾਂ ਦਾ ਘਾਟਾ ਖਾ ਬਹਿੰਦੇ ਆ। property ਖਰੀਦਣ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿਹੜੇ ਡਾਕੂਮੈਂਟਸ ਚੈੱਕ ਕਰਨੇ ਚਾਹੀਦੇ ਆ, ਤਾਂ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਲੀਗਲ ਇਸ਼ੂ ਨਾ ਫੇਸ ਕਰਨਾ ਪਵੇ, property ਖਰੀਦਣ 'ਚ ਤੁਹਾਡੇ ਨਾਲ ਕੋਈ ਸਕੈਮ ਨਾ ਹੋ ਜਾਵੇ ਤੇ ਤੁਸੀਂ ਬਾਅਦ 'ਚੋਂ ਪਛਤਾਉਣਾ ਨਹੀਂ ਚਾਹੁੰਦੇ, ਤਾਂ ਇਹ ਵਾਲੀ ਵੀਡੀਓ ਲਾਸਟ ਤੱਕ ਦੇਖ ਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਨੂੰ ਪਤਾ ਤੁਸੀਂ ਵੀ ਉਹ 90% ਲੋਕਾਂ 'ਚ ਆਉਂਦੇ ਹੋਵੋਗੇ ਜਿਨ੍ਹਾਂ ਤੋਂ ਕੋਈ ਨਾ ਕੋਈ ਗਲਤੀ ਹੋ ਹੀ ਜਾਂਦੀ ਆ, ਇਨਸਾਨ ਗਲਤੀਆਂ ਦੇ ਪੁਤਲੇ ਨੇ। ਪਰ ਕੋਈ ਗੱਲ ਨਹੀਂ, ਤੁਹਾਨੂੰ 90 'ਚੋਂ ਕੱਢ ਕੇ ਆਪਾਂ 10% ਲੋਕਾਂ 'ਚ ਲੈ ਜਾਣਾ, ਤਾਂ ਕਿ ਤੁਸੀਂ ਵਧੀਆ ਜ਼ਮੀਨ ਖਰੀਦੋ, ਉਹਦੇ 'ਤੇ ਵਧੀਆ ਰਿਟਰਨ ਆਉਣ, ਸਾਰਾ ਕੁਛ ਵਧੀਆ ਰਹੇ ਤੁਹਾਡਾ। ਹਾਂਜੀ, ਹੁਣ ਆਪਾਂ ਉਹਨਾਂ 10 ਗਲਤੀਆਂ ਦੀ ਗੱਲ ਕਰਾਂਗੇ ਜਿਹੜੀਆਂ ਲੋਕ property ਖਰੀਦਣ ਤੋਂ ਪਹਿਲਾਂ ਕਰਦੇ ਆ। ਨੰਬਰ 1, ਲੋਕੇਸ਼ਨ। ਤੁਸੀਂ property ਕਿਹੜੀ ਜਗ੍ਹਾ 'ਤੇ ਖਰੀਦ ਰਹੇ ਹੋ, ਇਹ ਕਾਫੀ ਇੰਪੋਰਟੈਂਟ ਹੁੰਦਾ। ਇਹਦੇ 'ਤੇ ਹੀ ਡਿਪੈਂਡ ਕਰਦਾ ਵੀ ਅੱਗੇ ਜਾ ਕੇ ਉਹ ਵਾਲੀ property ਦਾ ਪ੍ਰਾਈਸ ਕਿੰਨਾ ਇਨਕਰੀਜ਼ ਹੋਊਗਾ ਤੇ ਤੁਹਾਨੂੰ ਕਿੰਨਾ ਰਿਟਰਨ ਔਨ ਇਨਵੈਸਟਮੈਂਟ ਮਿਲੂਗਾ। ਕਈ ਲੋਕ ਸਸਤੀਆਂ ਜ਼ਮੀਨਾਂ ਦੇ ਚੱਕਰ 'ਚ ਇੰਨੀ ਦੂਰ ਦੂਰ property ਖਰੀਦ ਲੈਂਦੇ ਆ ਜਿੱਥੇ ਕੋਈ ਰਹਿੰਦਾ ਹੀ ਨਹੀਂ ਹੁੰਦਾ ਤੇ ਡਿਵੈਲਪਮੈਂਟ ਵੀ ਕਾਫੀ ਘੱਟ ਹੋਈ ਹੁੰਦੀ ਆ, ਤੇ ਅੱਗੇ ਜਾ ਕੇ ਉੱਥੇ ਡਿਵੈਲਪਮੈਂਟ ਦੇ ਕੋਈ ਜ਼ਿਆਦਾ ਚਾਂਸਸ ਵੀ ਨਹੀਂ ਹੁੰਦੇ। ਉਹ ਲੋਕ ਫਿਰ ਬਾਅਦ 'ਚੋਂ ਬਹੁਤ ਪਛਤਾਉਂਦੇ ਆ, ਕਿਉਂਕਿ ਇੱਦਾਂ ਦੀਆਂ ਪ੍ਰਾਪਰਟੀਆਂ ਬਾਅਦ 'ਚੋਂ ਵੇਚਣੀਆਂ ਵੀ ਬਹੁਤ ਔਖੀਆਂ ਹੁੰਦੀਆਂ ਤੇ ਵੇਚਣੀਆਂ ਵੀ ਕਈ ਵਾਰ ਘਾਟੇ 'ਚ ਹੀ ਪੈਂਦੀਆਂ। ਤਾਂ ਕਰਕੇ ਲੋਕੇਸ਼ਨ ਕਾਫੀ ਇੰਪੋਰਟੈਂਟ ਰੋਲ ਨਿਭਾਉਂਦੀ ਆ ਕਿਸੇ ਵੀ property ਨੂੰ ਖਰੀਦਣ 'ਚ, ਤੇ ਤੁਸੀਂ ਵੀ ਇਹਨੂੰ ਓਨੀ ਹੀ ਇੰਪੋਰਟੈਂਸ ਦੇਣੀ ਆ ਕਿਸੇ ਵੀ property ਨੂੰ ਖਰੀਦਣ ਸਮੇਂ। ਨੰਬਰ 2, ਤੁਸੀਂ ਜਿਹੜੀ ਵੀ property ਖਰੀਦ ਰਹੇ ਹੋ ਉੱਥੇ ਗੇੜਾ ਲਾਉਣ ਜ਼ਰੂਰ ਜਾਓ, ਤੇ ਗੇੜਾ ਲਾਉਣ ਉਦੋਂ ਨਹੀਂ ਜਦੋਂ ਉੱਥੇ ਧੁੱਪ ਨਿਕਲੀ ਹੋਵੇ, ਮੌਸਮ ਸਾਫ਼ ਹੋਵੇ, ਉਦੋਂ ਨਹੀਂ। ਸਮਕਾਂ ਦੀ ਤੁਹਾਨੂੰ ਮੀਂਹ ਪੈਣ ਤੋਂ ਪਹਿਲਾਂ ਤੇ ਮੀਂਹ ਪੈਣ ਤੋਂ ਬਾਅਦ 'ਚ ਉੱਥੇ ਜਾਣਾ ਚਾਹੀਦਾ ਤੇ ਉਦੋਂ ਸਾਰੀ ਜਾਂਚ ਕਰਨੀ ਚਾਹੀਦੀ ਆ। ਜ਼ਮੀਨ ਕਿੱਥੋਂ ਸ਼ੁਰੂ ਹੁੰਦੀ ਆ, ਕਿੱਥੇ ਮੁੱਕਦੀ ਆ, ਉਹਦੀਆਂ ਸਾਰੀਆਂ ਬਾਉਂਡਰੀਜ਼ ਦੇਖਣੀਆਂ ਚਾਹੀਦੀਆਂ। ਉਹ property ਨੂੰ ਜਿਹੜਾ ਰਾਹ ਲੱਗਦਾ ਉਹ ਰੋਡ ਨਾਲੋਂ ਕਿੰਨੀ ਕੁ ਦੂਰ ਆ, ਉਹ ਸਾਰਾ ਕੁਛ ਆਪ ਉੱਥੇ ਜਾ ਕੇ ਦੇਖੋ। ਕਿਸੇ ਵੀ ਏਜੰਟ ਜਾਂ ਬੰਦੇ ਦੀਆਂ ਗੱਲਾਂ 'ਚ ਆ ਕੇ ਆਪਦਾ ਡਿਸੀਜਨ ਨਾ ਬਣਾਓ ਤੇ ਮੇਕ ਸ਼ੋਰ ਕਰੋ ਵੀ ਉੱਥੇ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਹੈਗੀ ਜਿਹੜੀ ਉਹ property 'ਤੇ ਤਾਂ ਹੈਗੀ ਆ ਪਰ ਉਹਦੇ 'ਤੇ ਉਹਦੇ ਮਾਲਕ ਦਾ ਕੋਈ ਹੱਕ ਨਾ ਹੋਵੇ। ਥਰਡ ਥਿੰਗ ਜੋ ਤੁਸੀਂ ਕਰਨੀ ਆ property ਖਰੀਦਣ ਤੋਂ ਪਹਿਲਾਂ, ਉਹ ਆ ਜੀ ਕੰਪੈਰੀਜ਼ਨ। ਤੁਸੀਂ ਧਿਆਨ ਰੱਖਣਾ ਵੀ ਤੁਸੀਂ ਜਿਹੜੀ ਜ਼ਮੀਨ ਖਰੀਦ ਰਹੇ ਹੋ ਉਹ ਤੁਹਾਨੂੰ ਸਹੀ ਰੇਟ 'ਤੇ ਮਿਲ ਰਹੀ ਆ, ਕਿਉਂਕਿ ਕਈ ਵਾਰ ਕੀ ਹੁੰਦਾ, ਜਿਹੜੇ ਜ਼ਮੀਨ ਵੇਚਣ ਵਾਲੇ ਹੁੰਦੇ ਆ ਉਹ ਆਪਦੀ ਇੱਕ ਦੋ ਬੰਦੇ ਖੜ੍ਹੇ ਕਰ ਲੈਂਦੇ ਆ ਤੇ ਉਹਨਾਂ ਤੋਂ ਉਹੀ property ਦਾ ਰੇਟ ਜ਼ਿਆਦਾ ਲਵਾ ਦਿੰਦੇ ਆ ਤੇ ਤੁਹਾਨੂੰ ਕਹਿ ਦਿੰਦੇ ਆ ਵੀ ਆਹ ਦੇਖੋ ਜੀ, ਸਾਡੀ ਤਾਂ ਇੰਨੇ 'ਚ ਵਿਕ ਰਹੀ ਆ, ਤੇ ਤੁਸੀਂ ਉਹਨਾਂ ਦੀਆਂ ਗੱਲਾਂ 'ਚੋਂ ਹੀ ਆ ਕੇ ਫਸ ਜਾਂਦੇ ਹੋ ਤੇ ਉੱਥੇ ਹੀ ਫਿਰ ਬੰਦਾ ਘਾਟਾ ਖਾ ਜਾਂਦਾ। ਜਦੋਂ ਉਹਨੇ ਅੱਗੇ ਜਾ ਕੇ ਵੇਚਣੀ ਹੋਵੇ ਉਦੋਂ ਓਨੇ 'ਚ ਵਿਕਦੀ ਨਹੀਂ, ਕਿਉਂਕਿ ਅਸਲ ਰੇਟ ਉਹਦਾ ਓਨਾ ਹੁੰਦਾ ਹੀ ਨਹੀਂ ਬਾਈ ਜੀ, ਉਹ ਤੁਹਾਨੂੰ ਉਹੀ ਦਿਖਾ ਦਿੰਦੇ ਆ। ਤੇ ਇਹ ਵਾਲੇ ਸਕੈਮ ਤੋਂ ਬਚਣ ਦਾ ਸਿੰਪਲ ਜਿਹਾ ਸੋਲੂਸ਼ਨ ਆ ਕੰਪੈਰੀਜ਼ਨ। ਤੁਸੀਂ ਕੀ ਕਰ ਸਕਦੇ ਹੋ, ਕਿਸੇ ਭਰੋਸੇਮੰਦ real estate ਏਜੰਟ ਨਾਲ ਗੱਲ ਕਰੋ ਤੇ ਉਹਨੂੰ ਕਹੋ ਮੈਨੂੰ ਇਹਦੇ ਨਾਲ ਦੀ property ਦਿਖਾਓ ਜਿਹੜੇ ਵੀ ਤੁਸੀਂ ਬਾਏ ਕਰਨ ਦੀ ਸੋਚ ਰਹੇ ਹੋਵੋ, ਤੇ ਫਿਰ ਦੇਖੋ ਜਿਹੜੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਦਿਖਾ ਰਿਹਾ ਤੇ ਤੁਸੀਂ ਜਿਹੜੀ ਖਰੀਦਣ ਨੂੰ ਫਿਰ ਰਹੇ ਹੋ ਉਹ ਉਹਦੇ ਹਿਸਾਬ ਨਾਲ ਉਹਦਾ ਰੇਟ ਜਾਇਜ਼ ਆ। ਤੇ ਇਹਦੇ 'ਚ ਇੱਕ ਕੰਮ ਹੋਰ ਵੀ ਹੋ ਸਕਦਾ। ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਉਹ ਵਾਲੀ property ਦਾ ਅਪਰੇਜ਼ਲ ਲੈ ਸਕਦੇ ਹੋ। ਉਹਦੇ 'ਚ ਤੁਹਾਡੇ ਥੋੜ੍ਹੇ ਕੁ ਪੈਸੇ ਤਾਂ ਚਲੋ ਲੱਗਣਗੇ, ਪਰ ਐਂ ਆ ਜੇ ਤੁਸੀਂ property ਅਪਰੇਜ਼ਡ ਕਰਾ ਲਈ, ਉਹਦੇ ਨਾਲ ਤੁਹਾਨੂੰ ਤੁਹਾਡਾ ਉਹ ਵਾਲੀ property ਦਾ ਪੱਕਾ ਰੇਟ ਪਤਾ ਲੱਗ ਜੂ ਵੀ ਕਿੰਨਾ ਵਾ, ਸੈਲਰ ਮੰਗ ਰਿਹਾ ਜਿਹੜਾ ਰੇਟ ਉਹ ਸਹੀ ਆ ਜਾਂ ਗਲਤ। ਵੈਸੇ ਵੀ ਜੇ ਤੁਸੀਂ ਬੈਂਕ ਤੋਂ ਲੋਨ ਲੈ ਕੇ property ਖਰੀਦਣ ਦੀ ਸੋਚ ਰਹੇ ਹੋ, ਉਹ ਵਾਲੇ ਕੇਸ 'ਚ ਤੁਹਾਨੂੰ ਅਪਰੇਜ਼ਲ ਲੈਣਾ ਹੀ ਪੈਂਦਾ, ਕਿਉਂਕਿ ਬੈਂਕਾਂ ਵੀ ਫਿਰ ਆਪਦੀ ਤਸੱਲੀ ਕਰਦੀਆਂ ਨੇ ਵੀ ਜਿਹੜਾ ਲੋਨ ਤੁਸੀਂ ਲੈ ਰਹੇ ਹੋ ਜਿਹੜੀ property ਖਰੀਦਣ ਲਈ, ਉਹ ਵਾਲੀ property ਓਨੇ ਦੀ ਹੈਗੀ ਵੀ ਹੈ ਜਾਂ ਨਹੀਂ। ਨੰਬਰ 4, Get a survey on that property. ਕਦੇ ਵੀ ਬਿਨਾਂ ਸਰਵੇ ਕੀਤੇ property ਨਾ ਬਾਏ ਕਰੋ, ਚਾਹੇ ਤੁਸੀਂ ਥੋੜ੍ਹੀ ਜਿਹੀ property ਕਿਉਂ ਨਾ ਖਰੀਦਣੀ ਹੋਵੇ। ਕਈ ਸੈਲਰਾਂ ਨੇ ਤਾਂ ਆਪਦੀ property ਦਾ ਸਰਵੇ ਕਰਾਇਆ ਹੁੰਦਾ, ਉਹ ਚਾਹੇ 3-4 ਸਾਲ ਪੁਰਾਣਾ ਹੋਵੇ, ਉਹ 'ਚ ਕੁਛ ਗਲਤ ਨਹੀਂ ਹੈਗਾ, ਵੈਸੇ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਪਰ ਜੇ ਤੁਹਾਨੂੰ ਜ਼ਮੀਨ ਵੇਚਣ ਵਾਲੇ ਨੇ ਆਪਦੀ ਜ਼ਮੀਨ ਦਾ ਸਰਵੇ ਨਹੀਂ ਕਰਵਾਇਆ ਤਾਂ ਉਹ ਤੁਹਾਨੂੰ ਜ਼ਰੂਰ ਕਰਵਾਉਣਾ ਚਾਹੀਦਾ। ਸਰਵੇ 'ਚ ਕੀ ਹੁੰਦਾ, ਸਟੀਲ ਦੀਆਂ ਪਾਈਪਾਂ ਨਾਲ property ਮੈਜ਼ਰ ਕੀਤੀ ਜਾਂਦੀ ਹੈ ਸ਼ੁਰੂ ਤੋਂ ਲੱਗ ਕੇ ਐਂਡ ਤੱਕ। ਆਪਣੀ ਆਸਾਨ ਭਾਸ਼ਾ 'ਚ ਮਤਲਬ ਜ਼ਮੀਨ ਦੀ ਮਿਣਤੀ ਕਰ ਲੈਣੀ ਚਾਹੀਦੀ ਆ। ਫਿਰ ਉਹ ਜ਼ਮੀਨ ਭਾਵੇਂ ਚੌਰਸ, ਤਿਕੋਣੀ ਜਾਂ ਕਿਸੇ ਵੀ ਸ਼ੇਪ 'ਚ ਹੋਵੇ, ਬਸ ਜੇ ਉਹਦੀ ਮਿਣਤੀ ਦਾ ਰਿਕਾਰਡ ਸੈਲਰ ਕੋਲੇ ਹੈਗਾ ਤਾਂ ਉਹ ਚੈੱਕ ਕਰ ਲਓ, ਜੇ ਨਹੀਂ ਹੈਗਾ ਤਾਂ ਆਪ ਮਿਣਤੀ ਕਰ ਲਓ। ਇਹਦੇ ਨਾਲ ਵੀ ਤੁਹਾਡੇ ਹਜ਼ਾਰਾਂ ਰੁਪਈਏ ਬਚ ਜਾਣੇ ਆ ਜੇ ਤੁਸੀਂ ਥੋੜ੍ਹੀ ਜਿਹੀ ਜ਼ਮੀਨ ਵੀ ਖਰੀਦਣੀ ਹੋਵੇ। ਜੇ ਜ਼ਿਆਦਾ ਖਰੀਦਣੀ ਹੋਵੇ ਫਿਰ ਤਾਂ ਲੱਖਾਂ ਦੀ ਸੇਵਿੰਗ ਹੋ ਜੂ। ਨੰਬਰ 5, property ਵੈਟਲੈਂਡਸ 'ਚ ਨਾ ਹੋਵੇ। ਦੇਖੋ, ਮੈਂ ਤੁਹਾਨੂੰ ਜਿਵੇਂ ਜਿਵੇਂ ਪੁਆਇੰਟ ਦੱਸ ਰਿਹਾ, ਤੁਸੀਂ ਉਵੇਂ ਉਵੇਂ ਫੋਲੋ ਕਰਨੇ ਆ। ਪਹਿਲਾਂ ਉਹਦੀ ਲੋਕੇਸ਼ਨ, ਫਿਰ ਉੱਥੇ ਗੇੜਾ ਕੱਢਣ ਜਾਓ, ਫਿਰ ਬਾਕੀ ਪ੍ਰਾਪਰਟੀਆਂ ਨਾਲ ਉਹਨੂੰ ਕੰਪੇਅਰ ਕਰਨਾ, ਫਿਰ ਉਹਦੀ ਗਿਣਤੀ ਮਿਣਤੀ ਅਤੇ ਫਿਰ ਚੈੱਕ ਕਰਨਾ ਵੀ ਉਹ property ਵੈਟਲੈਂਡਸ 'ਚ ਆ ਜਾਂ ਨਹੀਂ। ਅਤੇ ਇਹ ਸਿੰਪਲੀ ਤੁਸੀਂ ਆਪਦੀ ਰਿਸਰਚ ਥਰੂ ਕਰ ਸਕਦੇ ਹੋ। ਇੱਕ ਮੈਂ ਤੁਹਾਨੂੰ ਵੈਬਸਾਈਟ ਵੀ ਦੱਸ ਦਿੰਦਾ ਜਿਹਦੇ ਨਾਲ ਤੁਹਾਡੀ ਰਿਸਰਚ ਆਸਾਨ ਹੋ ਜੂ। ਜਦੋਂ ਤੁਸੀਂ ਗੂਗਲ 'ਤੇ PLRS ਲਿਖ ਕੇ ਸਰਚ ਮਾਰਦੇ ਹੋ ਤਾਂ ਤੁਹਾਨੂੰ ਜੋ ਫਸਟ ਨੰਬਰ 'ਤੇ plrs.org.in ਦੀ ਵੈਬਸਾਈਟ ਸ਼ੋਅ ਹੁੰਦੀ ਆ, ਉਹ ਓਪਨ ਕਰੋ। ਇੱਥੇ ਜਾ ਕੇ ਫਿਰ ਫਰਦਰ 'ਤੇ ਕਲਿੱਕ ਕਰੋ। ਇਹ ਵਾਲੀ ਸਾਈਟ 'ਤੇ ਪ੍ਰਾਪਰਟੀਜ਼ ਦਾ ਸਾਰਾ ਡੇਟਾ ਅਵੇਲੇਬਲ ਆ। ਤੁਸੀਂ ਜਿਹੜੀ ਵੀ property ਖਰੀਦਣੀ ਚਾਹੁੰਦੇ ਹੋ, ਉਹਦਾ ਨਾਮ ਜਾਂ ਲੋਕੇਸ਼ਨ ਉੱਥੇ ਭਰ ਦਿਓ ਅਤੇ ਤੁਹਾਨੂੰ ਉਹਦੀ ਸਾਰੀ ਡਿਟੇਲ ਮਿਲ ਜੂ ਵੀ ਇੱਥੇ ਵੈਟਲੈਂਡਸ ਦੀ ਪ੍ਰੋਬਲਮ ਹੈਗੀ ਆ ਜਾਂ ਨਹੀਂ। ਤਾਂ ਫਿਰ ਵੈਟਲੈਂਡਸ ਚੈੱਕ ਕਰਨ ਵਾਲਾ ਸੀਗਾ ਫਿਫਥ ਪੁਆਇੰਟ, ਅਤੇ ਹੁਣ ਸਿਕਸਥ ਪੁਆਇੰਟ ਆ ਫਲੱਡ ਜ਼ੋਨ। ਇਹ ਵੀ ਤੁਸੀਂ ਸਰਵੇ ਨਾਲ ਪਤਾ ਕਰ ਸਕਦੇ ਹੋ ਜਾਂ ਫਿਰ ਉਹ ਵਾਲੀ ਜ਼ਮੀਨ ਦਾ ਫਲੱਡ ਐਲੀਵੇਸ਼ਨ ਸਰਟੀਫਿਕੇਟ ਜੇ ਤਾਂ ਸੈਲਰ ਕੋਲੇ ਹੈਗਾ ਉਹ ਚੈੱਕ ਕਰ ਸਕਦੇ ਹੋ, ਨਹੀਂ ਤਾਂ ਆਪ ਵੀ ਬਣਵਾ ਸਕਦੇ ਹੋ। ਇਹਦੇ 'ਚ ਚਾਰ ਸੈਕਸ਼ਨ ਹੁੰਦੇ ਆ, A, B, C ਅਤੇ X। ਜੇ ਉਹ ਵਾਲੇ ਸਰਟੀਫਿਕੇਟ 'ਚ A ਲਿਖਿਆ ਤਾਂ ਮਤਲਬ ਉਹ ਵਾਲੀ ਜ਼ਮੀਨ 'ਤੇ ਹੜ੍ਹ ਆਉਣ ਦਾ ਸਭ ਤੋਂ ਜ਼ਿਆਦਾ ਖਤਰਾ ਵਾ। ਜੇ B ਲਿਖਿਆ ਮਤਲਬ A ਨਾਲੋਂ ਥੋੜ੍ਹਾ ਜਿਹਾ ਘੱਟ ਆ। ਜੇ C ਲਿਖਿਆ ਬੈਟਰ, ਅਤੇ ਜੇ X ਲਿਖਿਆ ਤਾਂ ਇਹਨਾਂ ਸਾਰਿਆਂ ਨਾਲੋਂ ਉਹ ਜ਼ਿਆਦਾ ਸੇਫ ਆ। ਅਤੇ ਜੇ ਤਾਂ ਉਹ property ਫਲੱਡ ਜ਼ੋਨ 'ਚ ਨਹੀਂ ਹੈਗੀ ਫਿਰ ਤਾਂ ਸਿੰਪਲ ਲਿਖਿਆ ਹੋਊ ਵੀ ਨਹੀਂ ਹੈਗੀ, ਅਤੇ ਜੇ ਹੋਈ ਤਾਂ ਆਹ A, B, C ਅਤੇ X ਲਿਖਿਆ ਹੋਊਗਾ। ਅਤੇ ਇਹ ਹੁਣ ਤੁਸੀਂ ਆਪਣੇ ਹਿਸਾਬ ਨਾਲ ਡਿਸਾਈਡ ਕਰ ਲਿਓ, ਜੇ ਉਹ property ਫਲੱਡ ਜ਼ੋਨ 'ਚ ਆ ਰਹੀ ਆ ਅਤੇ ਉਹਦਾ ਪ੍ਰਾਈਸ ਕਿੰਨਾ ਵਾ, ਉਹਨੂੰ ਕੰਪੇਅਰ ਕਰਕੇ ਆਪਦੇ ਹਿਸਾਬ ਨਾਲ ਦੇਖ ਲਿਓ ਵੀ ਉਹ ਉਨੇ ਦੀ ਵਰਥ ਹੈਗੀ ਆ ਜਾਂ ਨਹੀਂ। ਨੰਬਰ 7 'ਤੇ ਉਹ ਵਾਲੀ property ਦੀ ਹਿਸਟਰੀ ਐਨਾਲਾਈਜ਼ ਕਰੋ। ਦੇਖੋ ਕਿ ਪਿਛਲੇ 10, 20, 30 ਸਾਲਾਂ 'ਚ ਉਹ ਵਾਲੀ property ਦਾ ਪ੍ਰਾਈਸ ਕਿੰਨਾ ਇਨਕਰੀਜ਼ ਹੋਇਆ ਅਤੇ ਉਹਦੇ ਪੁਰਾਣੇ ਕਿੰਨੇ ਓਨਰ ਸੀਗੇ, ਉਹਨਾਂ ਨੇ ਇਹ ਵਾਲੀ ਜ਼ਮੀਨ ਕਿਉਂ ਵੇਚੀ, ਇਹ ਸਭ ਕੁਛ ਪਤਾ ਕਰੋ। ਅਤੇ ਇਹਦੇ ਨਾਲ ਹੀ ਫਿਰ ਇਹਦੇ ਫਿਊਚਰ ਬਾਰੇ ਵੀ ਥੋੜ੍ਹੀ ਜਿਹੀ ਜਾਂਚ ਕਰੋ ਵੀ ਇਨ ਫਿਊਚਰ ਇੱਥੇ ਕੀ ਕੀ ਹੋ ਸਕਦਾ, ਇਹਦਾ ਪ੍ਰਾਈਸ ਕਿੰਨਾ ਵੱਧ ਸਕਦਾ, ਇਹਦੇ ਨੇੜੇ ਤੇੜੇ ਕੋਈ ਡਿਵੈਲਪਮੈਂਟ ਹੋ ਰਹੀ ਆ ਜਾਂ ਕੋਈ ਹਾਈਵੇ ਤਾਂ ਨਹੀਂ ਨਿਕਲ ਰਿਹਾ। ਇਹ ਸਾਰਾ ਕੁਛ ਪਤਾ ਕਰੋ ਜਿੰਨਾ ਵੀ ਹੋ ਸਕਦਾ, ਤਾਂ ਕਿ ਤੁਹਾਡੀ ਇਨਵੈਸਟਮੈਂਟ ਬਿਲਕੁਲ ਸੇਫ ਹੋ ਸਕੇ ਅਤੇ ਤੁਹਾਨੂੰ ਵਧੀਆ ਰਿਟਰਨਸ ਮਿਲ ਸਕਣ। ਨੰਬਰ 8, ਰਿਸਟ੍ਰਿਕਸ਼ਨ। ਕਾਫੀ ਲੋਕਾਂ ਨੂੰ ਪਤਾ ਨਹੀਂ ਹੁੰਦਾ ਜਦੋਂ ਵੀ ਉਹ property ਖਰੀਦਦੇ ਆ ਵੀ ਉੱਥੇ ਕਾਫੀ ਪਾਬੰਦੀਆਂ ਵੀ ਹੋ ਸਕਦੀਆਂ। ਤੁਸੀਂ ਉੱਥੇ ਕੀ ਬਣਾ ਸਕਦੇ ਹੋ, ਕਿਵੇਂ ਬਣਾ ਸਕਦੇ ਹੋ, ਸਿੰਗਲ ਫੈਮਿਲੀ ਹੋਮ ਬਣਾ ਸਕਦੇ ਹੋ, ਛੋਟਾ ਘਰ, ਵੱਡਾ ਘਰ, ਜਾਂ ਆਪਣੇ ਘਰ ਦੀਆਂ ਕਿੰਨੀਆਂ ਮੰਜ਼ਲਾਂ ਪਵਾ ਸਕਦੇ ਹੋ, ਉਹ ਸਾਰਾ ਕੁਛ ਰਿਸਟ੍ਰਿਕਸ਼ਨ 'ਚ ਆ ਜਾਂਦਾ। ਇੱਦਾਂ ਵੀ ਹੋ ਸਕਦਾ ਵੀ ਤੁਸੀਂ ਉੱਥੇ ਕਿਹੜਾ ਪੈਟ ਰੱਖ ਸਕਦੇ ਹੋ ਜਾਂ ਕਿਹੜਾ ਪੈਟ ਨਹੀਂ ਰੱਖ ਸਕਦੇ, ਕਿਹੜਾ ਪੈਟ ਅਲਾਊਡ ਆ, ਸਾਰਾ ਕੁਛ ਇਹ ਰਿਸਟ੍ਰਿਕਸ਼ਨ ਹੁੰਦੀਆਂ ਕਾਫੀ ਕਈ ਜਗ੍ਹਾ 'ਤੇ। ਇਹ ਸਾਰਾ ਕੁਛ ਡੀਡ ਰਿਸਟ੍ਰਿਕਸ਼ਨ ਵਾਲੇ ਫੋਰਮ 'ਚ ਲਿਖਿਆ ਹੁੰਦਾ, ਤਾਂ ਫਿਰ ਮੇਕ ਸ਼ੋਰ ਕਰਿਓ ਵੀ ਤੁਸੀਂ ਸੈਲਰ ਤੋਂ ਉਹ ਵਾਲੇ ਫੋਰਮ ਦੀ ਇੱਕ ਕਾਪੀ ਲਵੋ। ਵੈਸੇ ਤਾਂ ਇਹ ਪਬਲਿਕ ਰਿਕਾਰਡ ਹੁੰਦਾ, ਜੇ ਸੈਲਰ ਕੋਲ ਨਹੀਂ ਵੀ ਹੈਗਾ ਤੁਹਾਨੂੰ ਇਹ ਕਿਸੇ ਵੀ ਡੀਡ ਆਫਿਸ 'ਚੋਂ ਮਿਲ ਜੂਗਾ। ਅਤੇ ਉੱਥੇ ਕਿਹੜੀਆਂ ਕਿਹੜੀਆਂ ਪਾਬੰਦੀਆਂ ਨੇ ਉਹ ਸਾਰੀਆਂ ਪੜ੍ਹੋ ਅਤੇ ਤੁਹਾਨੂੰ ਜੇ ਉਹਨਾਂ ਨਾਲ ਕੋਈ ਜ਼ਿਆਦਾ ਪ੍ਰੋਬਲਮ ਨਾ ਹੋਵੇ ਫੇਰ ਹੀ ਉਹ property ਖਰੀਦੋ, ਨਹੀਂ ਤਾਂ ਰਹਿਣ ਦਿਓ। ਹੁਣ ਨੰਬਰ 9 'ਤੇ ਆਉਂਦਾ ਵਾ ਉਹ ਵਾਲੀ property ਦੇ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਨਾਲ ਗੱਲ ਕਰਨਾ। ਇਹ ਤੁਸੀਂ property ਖਰੀਦਣ ਸਮੇਂ ਜਾਂ ਉਹਦੇ ਉਦੋਂ ਪਹਿਲਾਂ ਜਾਂ ਉਹ ਜਿਹੜਾ ਪ੍ਰੋਸੈਸ ਚੱਲਦਾ ਹੋਊਗਾ ਖਰੀਦਣ ਦਾ, ਉਹਦੇ 'ਚ ਜਦੋਂ ਮਰਜ਼ੀ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਤੁਹਾਡੇ 'ਤੇ ਡਿਪੈਂਡ ਕਰਦਾ। ਤੁਸੀਂ ਬਸ ਆਪਣੇ ਉਹ ਵਾਲੇ ਗੁਆਂਢੀਆਂ ਨੂੰ ਪੁੱਛੋ ਵੀ ਉਹ ਇਹ ਵਾਲੀ property ਬਾਰੇ ਕੀ ਸੋਚ ਰਹੇ ਆ, ਜੇ ਅੱਗੇ ਜਾ ਕੇ ਤੁਸੀਂ ਆਹੀ property ਵੇਚਣੀ ਹੋਵੇ ਤਾਂ ਕੀ ਉਹ ਖਰੀਦਣਗੇ, ਜਾਂ ਉਹ ਆਪਣੀ property ਵੀ ਵੇਚਣਾ ਚਾਹੁੰਦੇ ਆ ਅਤੇ ਉਹਨਾਂ ਨੂੰ ਹੋਰ ਕੁਛ ਵੀ ਪਤਾ ਇਸ property ਬਾਰੇ, ਉਹ ਸਾਰਾ ਕੁਛ ਪਤਾ ਕਰ ਲਓ। ਤੁਸੀਂ ਸਰਪ੍ਰਾਈਜ਼ਡ ਹੋ ਜਾਓਗੇ, ਤੁਹਾਨੂੰ ਇੰਨੀ ਜ਼ਿਆਦਾ ਇਨਫੋਰਮੇਸ਼ਨ ਮਿਲ ਸਕਦੀ ਹੈ ਸਿਰਫ ਆਪਣੇ ਨੇਬਰਸ ਨਾਲ ਗੱਲ ਕਰਕੇ। Number 10, title policy. Title policy ਤੋਂ ਬਿਨਾਂ ਤਾਂ ਕਦੇ ਵੀ property ਨਾ ਖਰੀਦੋ। ਟਾਈਟਲ ਪਾਲਿਸੀ ਤੁਹਾਨੂੰ ਵੀ ਕਵਰ ਕਰਦੀ ਹੈ ਅਤੇ ਤੁਸੀਂ ਜਿਹੜੀ property ਖਰੀਦ ਰਹੇ ਹੋ ਉਹਨੂੰ ਵੀ। ਕੱਲ੍ਹ ਨੂੰ ਕੋਈ ਵੀ ਬੰਦਾ ਉੱਠ ਕੇ ਐਂ ਨਹੀਂ ਕਹਿ ਸਕਦਾ ਵੀ ਉਹ ਬਾਈ ਮੇਰੇ ਪੈਸੇ ਕੱਢ, ਇਸ property 'ਤੇ ਮੇਰੇ ਵੀ ਪੈਸੇ ਲੱਗੇ ਆ। ਟਾਈਟਲ ਪਾਲਿਸੀ ਦਾ ਪਰਪਸ ਹੀ ਕਲੋਜ਼ਰ ਰਿਟਰਨ ਹੀ ਹੁੰਦਾ, ਤਾਂ ਫਿਰ ਟਾਈਟਲ ਪਾਲਿਸੀ ਜ਼ਰੂਰ ਦੇਖੋ ਵੀ ਇਹਦੇ 'ਚ ਕੋਈ ਟੈਕਸ ਜਾਂ ਹੋਰ ਕੋਈ ਓਨਰ ਤਾਂ ਨਹੀਂ ਇਨਵੋਲਵ ਹੈਗਾ ਜਿਹੜਾ ਤੁਹਾਨੂੰ ਕੱਲ੍ਹ ਨੂੰ ਉੱਠ ਕੇ ਦਿੱਕਤ ਦੇਵੇ। ਇਹ ਸਾਰਾ ਕੁਛ ਟਾਈਟਲ ਪਾਲਿਸੀ 'ਚ ਕਵਰ ਹੁੰਦਾ ਅਤੇ ਕਾਫੀ ਸਸਤੀ ਹੁੰਦੀ ਹੈ, ਸਿਰਫ ਇੱਕ ਵਾਰੀ ਪੈਸੇ ਲਾਉਣੇ ਆ। ਅਤੇ ਫਿਰ ਜਿੰਨਾ ਵੀ ਟਾਈਮ ਤੁਸੀਂ ਉਹ ਵਾਲੀ property ਨੂੰ ਓਨ ਕਰੋਗੇ, ਇਹ ਤੁਹਾਨੂੰ ਅਤੇ ਉਹਨੂੰ ਕਿਸੇ ਵੀ ਲੀਗਲ ਇਸ਼ੂ ਤੋਂ ਬਚਾਊਗੀ। ਚਲੋ ਜੀ, ਇਹ ਤਾਂ ਹੋ ਗਏ ਉਹ ਵਾਲੇ ਮੇਨ ਪੁਆਇੰਟਸ ਜਿਨ੍ਹਾਂ ਦਾ ਤੁਸੀਂ property ਖਰੀਦਣ ਤੋਂ ਪਹਿਲਾਂ ਧਿਆਨ ਰੱਖਣਾ। ਅਤੇ ਇੱਦੋਂ ਬਿਨਾਂ ਕਈ ਇੰਪੋਰਟੈਂਟ ਡਾਕੂਮੈਂਟਸ ਵੀ ਹੁੰਦੇ ਆ ਜਿਨ੍ਹਾਂ ਨੂੰ ਚੈੱਕ ਕਰਨਾ ਵੀ ਕਾਫੀ ਜ਼ਰੂਰੀ ਹੁੰਦਾ, ਨਹੀਂ ਤਾਂ ਤੁਹਾਡੀ ਸਾਰੀ ਇਨਵੈਸਟਮੈਂਟ ਖੂਹ 'ਚ ਪੈ ਸਕਦੀ ਆ। ਅਤੇ ਇਹ ਵਾਲੇ ਇੰਪੋਰਟੈਂਟ ਡਾਕੂਮੈਂਟਸ ਦੀ ਵੀਡੀਓ ਜੇ ਤੁਸੀਂ ਚਾਹੁੰਦੇ ਹੋ ਤਾਂ ਥੱਲੇ ਕਮੈਂਟਾਂ 'ਚ ਹੈ ਨਾ ਉਹ ਡਾਕੂਮੈਂਟ ਲਿਖ ਦਿਓ, ਫਿਰ ਮੈਂ ਉਹਦੇ 'ਤੇ ਪੂਰੀ ਡੈਡੀਕੇਟਡ ਵੀਡੀਓ ਬਣਾ ਦੂੰਗਾ। ਚਲੋ ਠੀਕ ਆ ਜੀ, ਫਿਰ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ Subscribe ਕਰ ਦਿਓ।